ਦੇਵਾਂਗੇ। ਅਸੀਂ ਤੁਹਾਡੇ ਆ, ਤੁਸੀਂ ਸਾਡੇ ਹੋ। ਤੁਸੀਂ ਸਾਡਾ ਸਾਥ ਨਾ ਛੱਡਿਓ, ਅਸੀਂ ਤੁਹਾਡਾ ਨਹੀਂ ਛੱਡਦੇ। ਠੋਕ ਠੋਕ ਕੇ ਮੋਹਰਾਂ ਲਾਵਾਂਗੇ। ਤੁਹਾਨੂੰ ਜੀ ਆਇਆਂ ਨੂੰ, ਧੰਨਵਾਦ ਤੁਹਾਡਾ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹੁਣ ਬੇਨਤੀ ਕਰੂੰਗਾ ਖਿਆਲ ਰੱਖਣਗੇ।
ਬਹੁਤ ਹੀ ਸਤਿਕਾਰਯੋਗ ਪਿੰਡ ਕਨੇਚ ਦੇ ਸਮੂਹ ਨਗਰ ਵਾਸੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤੁਹਾਡੇ ਨਗਰ ਦੇ ਵਿੱਚ ਸਾਰੇ ਨਗਰ ਵਾਸੀਆਂ ਦੇ ਚਰਨਾਂ ਦੇ ਵਿੱਚ ਬੇਨਤੀ ਕਰਨ ਵਾਸਤੇ ਹਾਜ਼ਰ ਹੋਏ ਹਾਂ। ਮੇਰੇ ਨਾਲ ਫਤਿਹਗੜ੍ਹ ਸਾਹਿਬ ਹਲਕੇ ਦੇ ਲੋਕ ਸਭਾ ਦੇ ਅਕਾਲੀ ਦਲ ਦੇ ਉਮੀਦਵਾਰ ਸਾਹਿਬ ਵਿਕਰਮਜੀਤ ਸਿੰਘ ਜੀ ਖਾਲਸਾ ਤਾਂ ਸੰਤਾ ਸਿੰਘ ਜੀ ਉਮੈਦਪੁਰੀ, ਸਮੁੱਚੀ ਟੀਮ ਤੁਹਾਡੇ ਨਗਰ ਨੂੰ ਬੇਨਤੀ ਕਰਨ ਵਾਸਤੇ ਹਾਜ਼ਰ ਹੋਈ ਹੈ। ਸੱਜਣੋ, ਅਸੀਂ ਤਾਂ ਦਲ ਦਾ ਰਾਜ ਵੀ ਦੇਖਿਆ, ਤੁਸੀਂ ਉਸ ਤੋਂ ਬਾਅਦ ਕਾਂਗਰਸ ਪਾਰਟੀ ਦਾ ਰਾਜ ਵੀ ਦੇਖਿਆ ਤੇ ਉਸ ਤੋਂ ਬਾਅਦ ਤੀਜੀ ਪਾਰਟੀ ਝਾੜੂ ਵਾਲਿਆਂ ਦਾ ਵੀ ਰਾਜ ਤੁਸੀਂ ਹੁਣ ਦੇਖ ਰਹੇ ਹੋ। ਅਸੀਂ 2017 ਦੇ ਵਿੱਚ ਵੀ ਕਿਹਾ ਸੀ ਦਿਓ, ਪ੍ਰਕਾਸ਼ ਸਿੰਘ ਬਾਦਲ ਅਪੀਲਾਂ ਕਰਦੇ ਰਹੇ, ਬਾਰ-ਬਾਰ ਕਹਿੰਦੇ ਸੀ ਕਿ ਪਾਰਟੀ ਨੇ ਕਦੇ ਕਿਸੇ ਦਾ ਭਲਾ ਨਹੀਂ ਕੀਤਾ, ਦੇਖਿਓ ਕਿਤੇ ਠੱਗੇ ਨਾ ਜਾਇਓ। ਲੇਕਿਨ ਲੋਕ ਬੇਬਸ ਹੋ ਗਏ, ਕਿਉਂਕਿ ਝੂਠੀਆਂ ਉਹਨਾਂ ਨੇ ਗੁਟਕਾ ਸਾਹਿਬ ਦੀਆਂ ਸੌਹਾਂ ਖਾ ਖਾ ਕੇ ਲੋਕਾਂ ਦੇ ਕੋਲੋਂ ਵੋਟਾਂ ਮੰਗੀਆਂ। ਲੋਕ ਵਿਚਾਰੇ ਉਸ ਮੌਕੇ ਵੀ ਆਪਣੇ ਆਪ ਨੂੰ ਠੱਗੇ ਹੋਏ ਮਹਿਸੂਸ ਕਰ ਰਹੇ ਸੀ। ਉਸ ਤੋਂ ਬਾਅਦ ਕਿਉਂਕਿ ਉਹਨਾਂ ਨੇ ਗੱਲ ਇਹ ਕਹੀ ਕਿ ਘਰ ਘਰ ਦਾ ਅਸੀਂ ਕਰਜ਼ਾ ਮਾਫ ਕਰਾਂਗੇ, ਘਰ ਘਰ 'ਚ ਅਸੀਂ ਨੌਕਰੀ ਦੇਵਾਂਗੇ, ਨਾ ਕਿਸੇ ਨੂੰ ਨੌਕਰੀ ਮਿਲੀ, ਨਾ ਕਰਜ਼ਾ ਕਿੱਦਾਂ ਮਾਫ ਹੋਇਆ, ਬਲਕਿ ਕਰਜ਼ਾ ਜ਼ਿਆਦਾ ਹੋ ਗਿਆ, ਕਿਉਂਕਿ ਵਿਆਜ ਤੇ ਵਿਆਜ, ਕਰਜ਼ਾ ਮੋੜਦਾ ਹੋਇਆ ਵਿਆਜ ਤੇ ਵਿਆਜ ਚੜ੍ਹੀ ਗਿਆ। ਉਸ ਤੋਂ ਬਾਅਦ ਆ ਗਿਆ 2022। ਅਸੀਂ 2022 ਵੀ ਬੇਨਤੀ ਕੀਤੀ ਕਿ ਸੱਜਣੋ, ਪਹਿਲਾਂ ਤਾਂ ਕਾਂਗਰਸ ਪਾਰਟੀ ਤੋਂ ਲੁੱਟ ਕੇ ਲੈ ਗਈ, ਤੁਸੀਂ ਪਛਤਾਉਂਦੇ ਰਹੇ। ਹੁਣ ਜਿਹੜੀ ਇਹ ਪਾਰਟੀ ਆਈ ਹੈ, ਇਹ ਕੇਜਰੀਵਾਲ ਦੀ ਪਾਰਟੀ ਦਿੱਲੀ 'ਚ ਮਸ਼ਹੂਰ ਹੈ।
ਇਸ ਪਾਰਟੀ ਨੇ ਕਿਸੇ ਦਾ ਕੋਈ ਭਲਾ ਨਹੀਂ ਕਰਨਾ, ਦੇਖ ਕੇ ਕਿਤੇ ਦੁਬਾਰਾ ਫੇਰ ਠੱਗੇ ਨਾ ਜਾਇਓ। ਲੇਕਿਨ ਉਹੀ ਗੱਲ ਹੋਈ। ਉਹਨਾਂ ਨੇ ਇਹੋ ਜਿਹੀ ਗੱਲ ਕਹੀ ਕਿ ਸਾਨੂੰ ਇੱਕ ਮੌਕਾ ਦੇ ਦਿਓ। ਇੱਕ ਮੌਕਾ ਇਹੋ ਜਿਹਾ ਕਿਹਾ, ਲੋਕਾਂ ਨੇ ਮੌਕਾ ਦੇ ਦਿੱਤਾ, ਮੌਕਾ ਦੇ ਦਿੱਤਾ ਤੇ ਇਹੋ ਜਿਹਾ ਮੌਕਾ ਦਿੱਤਾ, ਅੱਜ ਕੱਲਾ ਕੱਲਾ ਘਰ ਵਾਲਾ ਪਛਤਾ ਰਿਹਾ, ਬੱਚਾ ਬੱਚਾ ਪਛਤਾ ਰਿਹਾ। ਆਟਾ ਵੀ ਜਿਹੜਾ ਕੀ ਹੈ, ਆਟਾ ਤਾਂ ਖਾਣ ਦੇ ਯੋਗ ਵੀ ਨਹੀਂ। ਆਟਾ ਤਾਂ ਦਿੱਲੀ ਤੋਂ ਉੱਥੋਂ ਚੱਕੀ ਤੋਂ ਪੀਸ ਕੇ ਆਉਂਦਾ ਹੈ, ਉੱਥੋਂ ਗੰਦ ਮੰਦ ਲੈ ਕੇ ਆਉਂਦੇ ਨੇ, ਉਹ ਤਾਂ ਖਾਣ ਦੇ ਯੋਗ ਵੀ ਨਹੀਂ। ਉਹ ਆਟੇ ਨੂੰ ਖਾ ਕੇ ਲੈਣਾ ਵੀ ਕੀ ਹੈ? ਉਸ ਤੋਂ ਬਾਅਦ ਬਜ਼ੁਰਗਾਂ ਨੂੰ ਕਹਿ ਤਾ 2500 ਰੁਪਏ ਪੈਨਸ਼ਨ ਦੇਵਾਂਗੇ, ਮੁੰਡਿਆਂ ਨੂੰ ਕਹਿ ਤਾ ਕਿ 2500 ਰੁਪਏ ਤੁਹਾਨੂੰ ਅਸੀਂ ਦੇਵਾਂਗੇ ਬੇਰੁਜ਼ਗਾਰੀ ਭੱਤਾ, ਤੇ ਬੀਬੀਆਂ ਨੂੰ ਕਹਿ ਤਾ।
5 ਸਾਲ ਲਾ ਲਏ ਨੇ, ਐਮਪੀ ਉਹਨਾਂ ਦਾ ਸੀ। ਆਮ ਪਾਰਟੀ ਨੇ 2.5 ਸਾਲ ਲਾ ਲਏ ਹੈ, ਸਰਕਾਰ ਉਹਨਾਂ ਦੀ ਹੈ। ਦੋਨਾਂ ਦੇ ਕੰਮਾਂ ਬਾਰੇ ਢਿੱਲੋਂ ਸਾਹਿਬ ਨੇ ਬੜੇ ਡਿਟੇਲ ਦੇ ਵਿੱਚ ਆਪਾਂ ਨੂੰ ਦੱਸਤਾ ਹੈ।
ਇਹ ਤੋਂ ਪਹਿਲਾਂ ਵੀ ਐਮਪੀ ਉਹਨਾਂ ਦਾ ਸੀ, ਆਪ ਵਾਲਿਆਂ ਦਾ ਜੀ। ਉਹ ਵੀ ਸਾਡੇ ਪਿੰਡ ਕੋਈ ਧੰਨਵਾਦ ਕਰਨ ਵੀ ਨਹੀਂ ਆਏ ਜੀ ਕਦੇ।
ਆਪ ਵਾਲੇ ਦਾ ਵੀ ਸੀਗਾ ਇੱਥੇ।
14 ਜੀ।
ਆਮ ਪਾਰਟੀ ਦੇ ਵੀ ਐਮਪੀ ਸੀ। ਸੋ ਅਕਾਲੀ ਦਲ ਦੇ ਕੈਂਡੀਡੇਟ ਦੇ ਰੂਪ ਦੇ ਵਿੱਚ ਮੈਂ ਤੁਹਾਡੇ ਕੋਲ ਪਹੁੰਚ ਕਰੀ ਹੈ। ਪਹਿਲਾਂ ਕਾਂਗਰਸ ਦਾ ਸੀ, ਉਦੋਂ ਪਹਿਲਾਂ ਆਪ ਦਾ ਐਮਪੀ ਸੀ ਇੱਥੇ। ਦੋਨਾਂ ਦੀ ਕਾਰਗੁਜ਼ਾਰੀ ਤੁਹਾਡੇ ਸਾਹਮਣੇ ਹੈ। ਸ਼੍ਰੋਮਣੀ ਅਕਾਲੀ ਦਲ ਦੇ ਕੰਮਾਂ ਦਾ ਜ਼ਿਕਰ ਢਿੱਲੋਂ ਸਾਹਿਬ ਨੇ ਕਰਤਾ। ਜੇ ਮੈਂ ਦੁਹਰਾਵਾਂ ਗੱਲ, ਤੁਸੀਂ ਵੀ ਦੇਰ ਤੋਂ ਬੈਠੇ ਹੋ, ਅਸੀਂ ਵੀ ਅੱਗੇ ਜਾਣਾ। ਆਪਣੇ ਸਾਹਮਣੇ ਕਈ ਕੋਨਿਆਂ ਦੀ ਇੱਥੇ ਲੜਾਈ ਹੈ। ਇੱਕ ਕੋਨਾ ਕਾਂਗਰਸ ਦਾ, ਇੱਕ ਕੋਨਾ ਭਾਜਪਾ ਨੂੰ ਹਲੇ ਬੰਦਾ ਨਹੀਂ ਲੱਭਿਆ। ਸੋ ਮੈਂ ਬੇਨਤੀ ਕਰ ਦਵਾਂ, ਖੇਤਰੀ ਪਾਰਟੀ ਅਕਾਲੀ ਦਲ ਆ, ਤੁਹਾਡੀਆਂ ਮੰਗਾਂ ਅਨੁਸਾਰ ਚੱਲਣ ਵਾਲੀ ਪਾਰਟੀ ਅਕਾਲੀ ਦਲ ਆ। ਜੇ ਪਿੰਡਾਂ ਦਾ ਕੋਈ ਸਵਾਰਿਆ ਤਾਂ ਆ ਬੈਠੇ ਨੇ ਢਿੱਲੋਂ ਸਾਹਿਬ, ਇਹਨਾਂ ਨੇ ਪਿੰਡ ਪਿੰਡ ਸੰਗਤ ਦਰਸ਼ਨ ਕੀਤਾ। ਬਾਦਲ ਸਾਹਿਬ ਹਲਕਿਆਂ 'ਚ ਸੰਗਤ ਦਰਸ਼ਨ ਕਰਦੇ ਸੀ। ਸਾਨੂੰ ਤੁਸੀਂ ਜਾਣਦੇ ਵੀ ਹੋ, ਪਛਾਣਦੇ ਹੋ ਵੀ, ਸਾਡਾ ਕੰਮ ਵੀ ਦੇਖਿਆ। ਸਰਕਾਰ ਚਲਾਉਣੀ ਕੋਈ ਖੇਡ ਨਹੀਂ ਹੈ। ਸਰਕਾਰ ਚਲਾਉਂਦੇ ਸੀ ਪ੍ਰਕਾਸ਼ ਸਿੰਘ ਬਾਦਲ, ਸਰਕਾਰ ਚਲਾਉਂਦਾ ਸੀ ਅਕਾਲੀ ਦਲ। ਅੱਜ ਕੱਲ੍ਹ ਸਰਕਾਰ ਨਹੀਂ ਚੱਲਦੀ। ਅੱਜ ਕੱਲ੍ਹ ਤਾਂ ਸਰਕਾਰ 'ਚ ਬੈਠੇ ਜਿਹੜੇ ਬੰਦੇ ਨੇ, ਸਣੇ ਮੁੱਖ ਮੰਤਰੀ, ਉਹ ਹਾਸਾ ਖੇਡਾ ਕਰਦੇ ਨੇ, ਚੁਟਕਲੇ ਸੁਣਾਉਂਦੇ ਆ, ਮਸ਼ਕਰੀਆਂ ਹੁੰਦੀਆਂ ਨੇ, ਲੋਕਾਂ ਨੂੰ ਗੱਲਾਂ ਬਾਤਾਂ 'ਚ ਬੇਇੱਜ਼ਤ ਕਰਦੇ ਨੇ, ਅਫਸਰਾਂ ਨੂੰ ਫੜ ਕੇ ਅੰਦਰ ਦਿੰਦੇ ਨੇ। ਕੋਈ ਇਹਨਾਂ ਦੀ ਅਫਸਰ ਗੱਲ ਨਹੀਂ ਮੰਨਦਾ। ਲੋਕਾਂ ਦੇ ਕੰਮ ਨਹੀਂ ਕੀਤੇ, ਲੋਕ ਨਾਲ ਨਹੀਂ ਹੈ, ਪੈਸੇ ਹੈ ਨਹੀਂ ਸਰਕਾਰ ਕੋਲੇ, ਤਨਖਾਹਾਂ ਨਹੀਂ ਮਿਲ ਰਹੀਆਂ, ਆਈ ਦਿਹਾੜੀ ਡਾਕੇ ਪੈਂਦੇ ਨੇ, ਕਤਲ ਹੁੰਦੇ ਨੇ, ਲੁੱਟ ਖੋਹ ਦੀਆਂ ਵਾਰਦਾਤਾਂ ਹੁੰਦੀਆਂ ਨੇ। ਇਹ ਪੰਜਾਬ ਦੇ ਹਾਲਾਤ ਨੇ। ਇਹ ਇਕੱਲੇ ਮੈਂ ਨਹੀਂ ਕਹਿੰਦਾ, ਅਖਬਾਰ 'ਚ ਵੀ ਤੁਸੀਂ ਪੜ੍ਹਦੇ ਹੋ ਤੇ ਸੋਸ਼ਲ ਮੀਡੀਆ, ਆਪਣੇ ਮੋਬਾਈਲਾਂ 'ਚ ਵੀ ਇਹ ਗੱਲਾਂ ਘੁੰਮਦੀਆਂ। ਇਹ ਗੱਲਾਂ ਕੋਈ ਅਸੀਂ ਇਲੈਕਸ਼ਨ
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਬਿਕਰਮ ਖਾਲਸਾ ਜਿੰਦਾਬਾਦ!
ਬਹੁਤ ਧੰਨਵਾਦ ਜੀ।
ਇਹ ਵੀ ਰਿਸ਼ਤੇਦਾਰ ਆ ਭਾਈ।
ਆਇਆ ਤੂੰ ਹੀ ਅੱਜ।
ਅੱਜ ਜਿਹੜਾ ਇਕੱਠ ਕੀਤਾ ਗਿਆ, ਜਿਹੜਾ
ਅੱਜ ਦਾ ਇਕੱਠ ਬਹੁਤ ਵਧੀਆ, ਸ਼੍ਰੋਮਣੀ ਅਕਾਲੀ ਦਲ ਦੀ ਪੂਰੀ ਚੜ੍ਹਾਈ ਸੀਗੀ ਜੀ। ਇਕੱਠ ਬਹੁਤ ਹੋ ਗਿਆ। ਅਸੀਂ ਤਾਂ ਪਿੰਡ 'ਚ ਬਹੁਤਾ ਹੋਕਾ ਵੀ ਨਹੀਂ ਦਿੱਤਾ, ਆਪਣੇ ਆਪ ਇਕੱਠ ਬਹੁਤ ਜ਼ਿਆਦਾ ਹੋ ਗਿਆ। ਲੋਕਾਂ ਦਾ ਆਪ ਤੋਂ ਮੋਹ ਭੰਗ ਹੋ ਚੁੱਕਿਆ ਵਾ ਤੇ ਐਤਕੀ ਅਕਾਲੀ ਦਲ ਦੀ ਫੁੱਲ ਚੜ੍ਹਾਈ ਹੋਊ ਪਿੰਡ ਕਨੇਚ ਵਿੱਚੋਂ ਜੀ।
ਤੱਕੜੀ ਦਾ ਬਟਨ ਦਬਾਵਾਂਗੇ ਤੇ ਬਸੰਤ ਸਿੰਘ ਖਾਲਸਾ
ਤੁਹਾਨੂੰ ਜਿਤਾਵਾਂਗੇ।
ਕਿਸ ਤਰ੍ਹਾਂ ਦੇਖਦੇ ਹੋ ਜੋ ਪਿਛਲੇ ਸਮੇਂ ਦੇ ਵਿੱਚ ਅਕਾਲੀ ਦਲ ਨੇ ਜੋ ਕੰਮ ਕੀਤੇ, ਪਿੰਡ ਦੇ ਵਿੱਚ ਕਿੰਨਾ ਕੁ ਵਿਕਾਸ ਹੋਇਆ?
ਸਾਡੇ ਪਿੰਡ ਦਾ ਜੀ ਬਹੁਤ ਜ਼ਿਆਦਾ ਵਿਕਾਸ ਹੋਇਆ, ਸੀਵਰੇਜ ਪਵਾਇਆ, ਸਾਰਾ ਕੁਝ ਅਕਾਲੀ ਦਲ ਨੇ ਪਵਾਇਆ। ਸੜਕਾਂ, ਜੱਦੀ ਸੜਕ ਅਕਾਲੀ ਦਲ ਨੇ ਬਣਾਇਆ ਸੀ, ਹੁਣ ਕੋਈ ਵੀ ਸੜਕ ਅਕਾਲੀ ਦਲ ਤੋਂ ਬਿਨਾਂ ਕਿਸੇ ਨੇ ਨਹੀਂ ਬਣਾਈ 7 ਸਾਲਾਂ ਦੇ ਵਿੱਚ। ਜਿਹੜੀਆਂ ਜੱਦੀਆਂ ਜਿਹੜੀਆਂ ਸਾਡੀਆਂ ਮੋਟਰਾਂ ਨੂੰ ਪਹੀਆਂ ਜਾਂਦੀਆਂ ਸੀ, ਉਹ ਵੀ ਪੱਕੀਆਂ ਕਰਾਤੀਆਂ ਸੀ ਅਕਾਲੀ ਦਲ ਨੇ। ਤਾਂ ਹੁਣ ਕਿਸੇ ਨੇ ਵੀ ਇੱਕ ਵੀ 5 ਪੈਸੇ ਦੀ ਕੋਈ ਵੀ ਸੜਕ ਨਹੀਂ ਬਣਾਈ। ਠੀਕ ਹੈ ਜੀ।